Punjabi Radio U S A ਤੇ ਆਪ ਸਭ ਦਾ ਇੱਕ ਵਾਰ ਫਿਰ ਬੜਾ ਨਿੱਘਾ ਜਿਹਾ ਸਵਾਗਤ ਹੈ। ਮੈਂ ਹਾਂ ਮਸੂਦ ਮੱਲੀ ਔਰ ਮੈਂ ਯੂਬਾ ਸਿਟੀ ਸ਼ਾਪ ਨੰਬਰ ਦੋ ਸੌ ਛੱਬੀ, ਦੋ ਸੌ ਛੱਬੀ ਤੇ ਮੌਜੂਦ ਹਾਂ ਔਰ ਇੱਥੇ ਬਹੁਤ ਸਾਰੀ ਬਹੁਤ ਸਾਰੀਆਂ ਸ਼ੈਵਾਂ ਦੀ ਵੈਰਾਈਟੀ ਜਿਹੜੀ ਉਹ ਮੌਜੂਦ ਹੈ, ਪਰ ਜਿਹੜੇ ਜੀ ਤੁਹਾਡਾ ਸਵਾਗਤ ਕਰਨਗੇ, ਉਹਨਾਂ ਦੇ ਨਾਲ ਰੂਬਰੂ ਕਰਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ।
ਮੈਂ ਗੁਰਪ੍ਰੀਤ kaur.
ਔਰ ਸਤਿ ਸ਼੍ਰੀ ਅਕਾਲ ਭਾਈ।
ਰਣਜੀਤ ਸਿੰਘ।
ਕੀ ਬਾਤ ਹੈ! ਹੁਣ ਦੱਸਿਆ ਨਾ, ਇਹ ਨੇ ਜੀ ਉਹ ਸਾਡੇ ਜਿਹੜੇ ਕਦੀ ਕਦੀ ਟੈਲੀਫੋਨ ਕਰਦੇ, ਪਰ ਅਸੀਂ ਅੱਜ ਅਚਾਨਕ ਆ ਮਿਲੇ। ਕੀ ਕਹੋਗੇ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਜਿਹੜੇ ਇਸ ਵੇਲੇ ਤੁਹਾਨੂੰ ਦੇਖ ਵੀ ਰਹੇ ਨੇ ਔਰ ਸੁਣ ਵੀ ਰਹੇ ਨੇ?
ਮੈਂ ਅ, ਪਹਿਲਾਂ ਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈ ਦੇਵਾਂਗੀ ਸਾਰੀ ਸੰਗਤ ਨੂੰ। ਦੂਸਰਾ, ਮੈਂ ਇਹਨਾਂ ਨੂੰ ਕਵਾਂਗੀ ਕਿ ਸਾਡੇ ਸਟਾਲ ਨੰਬਰ ਦੋ ਸੌ ਛੱਬੀ ਹੀ ਦੋ ਸੌ ਪੱਚੀ ਹੈ ਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਧਾਰਮਿਕ ਸਮਾਨ
ਕੀ ਕੀ ਹੈ ਉਹਦੇ 'ਚ?
ਦੱਸੋ।
ਜੀ।
ਸਾਡੇ ਕੋਲ ਗੁਟਕਾ ਸਾਹਿਬ, ਗੁਰੂ ਮਹਾਰਾਜ ਦੀਆਂ ਸੈਂਚੀਆਂ, ਕੰਘੇ, ਕੜੇ, ਕਿਰਪਾਨਾਂ, ਸਿੱਖੀ ਦਾ ਸਾਰਾ A ਤੋਂ ਲੈ ਕੇ Z ਤੱਕ, ਮਤਲਬ ਕਿ ਜਿੰਨਾ ਵੀ ਸਿੱਖੀ ਸੇਵਕੀ ਨਾਲ ਰਿਲੇਟਡ, ਬਾਬਾ ਜੀ ਦੀਆਂ ਪਿਕਚਰਾਂ, ਸਭ ਕੁਝ ਤੁਹਾਨੂੰ ਮਿਲੇਗਾ ਜੀ ਸਾਡੇ ਸਾਡੇ ਸਟਾਲ ਤੋਂ।
ਬਿਲਕੁਲ ਠੀਕ ਹੈ।
ਹਾਂਜੀ।
ਤੇ ਜ਼ਰੂਰ ਜੀ ਇੱਕ ਵਾਰ ਵਿਜ਼ਿਟ ਕਰੋ ਔਰ ਜਦੋਂ ਕਹਿੰਦੇ ਨੇ ਕਿ ਇਹਨਾਂ ਸਮਾਗਮਾਂ ਤੇ, ਇਹਨਾਂ ਮੇਲਿਆਂ ਤੇ ਆਉਂਦੇ ਜੇ, ਤੇ ਫਿਰ ਆ ਕੇ ਇੱਕ ਵਾਰ ਜ਼ਾਹਰ ਹੈ ਕਿਸੇ ਨਾ ਕਿਸੇ ਸ਼ੈ ਦੀ ਲੋੜ ਵੇਖ ਕੇ ਪਤਾ ਲੱਗ ਜਾਂਦਾ ਕਿ ਇਹ ਯਾਰ ਚਾਹੀਦੇ, ਲੈਂਦੇ ਹੀ ਜਾਈਏ। ਤੇ ਕੋਈ ਇਸ ਮੌਕੇ ਤੇ ਖਾਸ ਪ੍ਰਾਈਸ ਡਿਫਰੈਂਸ ਵੀ ਹੈ ਜਿਹੜਾ ਦੱਸਣਾ ਚਾਹੋਗੇ?
ਨਹੀਂ, ਐਤਕੀ ਤੇ ਟੈਰਿਫ ਹੀ ਲੱਗਾ ਜੀ ਥੋੜਾ ਜਿਹਾ, ਉਹ ਸਾਰਿਆਂ ਨੂੰ।
ਗੱਲ ਇਹਦਾ ਮਤਲਬ ਕਿ ਸੱਚੀ ਕਰ ਰਹੇ ਨੇ ਖਲੋ ਕੇ।
ਪਰ ਫਿਰ ਵੀ ਅਸੀਂ ਮਤਲਬ ਕਿ ਸੰਗਤਾਂ ਦੇ ਨਾਲ ਪ੍ਰੇਮ ਹੋਣ ਕਰਕੇ, ਗੁਰੂ ਮਹਾਰਾਜ ਦਾ ਦਿਨ ਦਿਹਾੜਾ ਦਿਹਾੜੇ ਕਰਕੇ ਅਸੀਂ ਟੈਰਿਫ ਨੂੰ ਇੰਨਾ ਜ਼ੋਰ ਨਹੀਂ ਪਾਇਆ, ਮਤਲਬ ਕਿ ਕੁਝ ਪਰਸੈਂਟ ਵਧਾਇਆ, ਪੰਜਾਹ ਨਹੀਂ ਵਧਾਇਆ ਸੀ, ਸਿਰਫ ਦਸ ਪਰਸੈਂਟ ਵਧਾਇਆ ਜੀ।
ਕੀ ਬਾਤ ਹੈ, ਜ਼ਰੂਰ ਆਓ ਜੀ। ਅੱਛਾ, ਹੋਰ ਇੱਥੇ ਬਹੁਤ ਸਾਰੀਆਂ ਪੇਂਟਿੰਗਸ, ਕੜੇ ਔਰ ਧਾਰਮਿਕ ਸ਼ੈਵਾਂ ਜਿਹੜੀਆਂ ਨਜ਼ਰ ਆ ਰਹੀਆਂ ਸਾਨੂੰ, ਤੇ ਕੋਈ ਮੈਸੇਜ ਜਿਹੜਾ ਦੇਖਣ ਸੁਣਨ ਵਾਲਿਆਂ ਨੂੰ ਦੇਣਾ ਚਾਹੋ?
ਬਸ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸਾਰੇ ਰਲ ਮਿਲ ਕੇ ਆਓ ਜੀ, ਮਹਾਰਾਜ ਦਾ ਦਿਨ ਮਨਾਈਏ ਤੇ ਮਹਾਰਾਜ ਤੁਹਾਡੀਆਂ ਖੁਸ਼ੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ ਜੀ।
ਬਿਲਕੁਲ ਠੀਕ ਹੈ ਜੀ। ਮੈਂ ਇੱਕ ਵਾਰ ਕਹਾਂਗਾ ਕਿ ਸਿਰਫ ਕੈਮਰਾ ਮਾਰ ਦਿਓ, ਸਾਡੀ ਇਹ ਮਾੜੀ ਜੀ ਗੱਲਬਾਤ ਹੈ ਜਿਹੜੀ, ਉਹਦੇ ਨਾਲ ਰਸ਼ ਹੈ ਜਿਹੜਾ ਉਹ ਕਿੰਨਾ ਇਕੱਠਾ ਹੋ ਗਿਆ। ਸੋ ਧੰਨਵਾਦ ਹੈ ਕਿ ਤੁਸੀਂ ਕੋਈ ਸਮਾਂ ਦਿੱਤਾ ਜੀ।
Thank you ਜੀ, ਧੰਨਵਾਦ।
ਤੁਹਾਡਾ ਵੀ ਬਹੁਤ ਧੰਨਵਾਦ।
ਧੰਨਵਾਦ ਮੱਲੀ ਸਾਹਿਬ।
Bye bye, say bye bye.
Bye bye.
ਅੱਛਾ ਜੀ, ਉਹ ਰੁੱਸੀ ਏ ਤੇ ਅਸੀਂ ਫਿਰ ਕਿਤੇ ਮੁਲਾਕਾਤ ਕਰਨਾ ਨੇ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਤੁਹਾਡਾ Punjabi Radio U S A ਦੇ ਨਾਲ ਜੁੜੇ ਰਹਿਣ ਲਈ। ਜੁੜੇ ਰਹਿਣਾ, ਕਿਸੇ ਹੋਰ ਸਟਾਲ ਤੇ ਚੱਲਨੇ।